ਪਹਿਲਾਂ ਮੈਨੂੰ ਤੁਹਾਨੂੰ ਸਮਝ ਨਹੀਂ ਲੱਗਦੀ ਵੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਆ, ਤੁਹਾਨੂੰ ਹਾਈ ਕੰਮ ਹੈ ਵਿਹਲੇ ਨੂੰ, ਹੋਰ ਕੰਮ ਹੈ ਨਹੀਂ ਕੋਈ? ਤੁਹਾਡੀਆਂ ਤਿੰਨ ਚਾਰ ਇੱਥੇ ਕਮੇਟੀਆਂ ਬਣੀਆਂ ਆ। ਹਰਿਆਣੇ ਵਾਲੀ ਕਮੇਟੀ ਦਾਦੂ ਵਾਲਾ ਲਿਖ ਕੇ ਪਾ ਦੂਗਾ, ਹੋਰ ਰੰਗ ਹੋਣਾ ਹੀ ਚਾਹੀਦਾ। ਦਿੱਲੀ ਵਾਲੇ ਹੋਰ ਲਿਖ ਕੇ ਪਾ ਦੇਣਗੇ। ਹੁਣ ਸ਼੍ਰੋਮਣੀ ਕਮੇਟੀ ਕਹਿਣਗੇ ਆਹ ਲਿਖ ਕੇ ਪਾ ਦੂਗੇ। ਤੁਸੀਂ ਕੰਮ ਕੀ ਫੜਿਆ? ਜਨਰਲ ਸਕੱਤਰ ਕੋਲ ਕੀ ਅਥਾਰਟੀ ਆ ਜੋ ਸ਼੍ਰੋਮਣੀ ਕਮੇਟੀ ਦਾ ਵਿੱਚ ਪ੍ਰਧਾਨ ਦੇ ਸਾਈਨ ਹੈਗੇ ਆ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਹੋਰ ਕਿੰਨਿਆਂ ਦੀ ਅਸੀਂ ਕਥਾ ਨਹੀਂ, ਪਰ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ। ਕੇਸਰੀ ਨਿਸ਼ਾਨ ਸਾਹਿਬ ਸਿੰਘਾਂ ਦੇ ਝੂਲਦੇ ਆ। ਅਸੀਂ ਤਾਂ ਕਿਸੇ ਨੇ ਸੁਣਿਆ ਵੀ ਬਸੰਤੀ ਨਿਸ਼ਾਨ ਸਾਹਿਬ ਝੂਲਦੇ ਜਾਂ ਨੀਲੇ ਨਿਸ਼ਾਨ ਸਾਹਿਬ ਝੂਲਦੇ ਆ। ਹੋਰ ਇੱਥੇ ਇੰਨਾ ਕੁਝ ਨੁਕਸਾਨ ਹੋ ਰਿਹਾ, ਇੰਨੀਆਂ ਬੇਅਦਬੀਆਂ ਹੋਈਆਂ, ਇੰਨਾ ਇੱਥੇ ਓਰਾ ਪਰਾ ਰਾਧਾ ਸੁਆਮੀ ਇੱਥੇ ਸੌਦੇ ਸਾਧ ਵਾਲੇ ਉਰੇ ਆਸ਼ੂਤੋਸ਼ ਬਣ ਕੇ ਕਿੰਨੇ ਨੁਕਸਾਨ ਕਰ ਰਹੇ ਆ। ਤੇ ਧਰਮਚਾਰ ਕਮੇਟੀ ਉੱਥੇ ਤਾਂ ਗਏ ਨਹੀਂ, ਉੱਥੇ ਮਰ ਗਏ ਸੀ ਤੁਸੀਂ ਉੱਥੇ। ਅਨਪੜ੍ਹ ਜਨਤਾ ਇਕੱਠੀ ਹੋਈ, ਪਤਾ ਤੁਹਾਨੂੰ ਇਹਦੇ ਤੇ ਕੁੱਕੜ ਦਾ ਨਹੀਂ, ਬੜੇ ਤੁਸੀਂ ਕੌਮ ਦੇ ਠੇਕੇਦਾਰ ਬਣੇ ਹੋ ਆ। ਬਿਲਕੁਲ ਇਹ ਬੰਦ ਹੋਣਾ ਚਾਹੀਦਾ, ਅਸੀਂ ਬਿਲਕੁਲ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਇੱਕ ਲੈਟਰ ਪੈਡ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਨਰਲ ਸਕੱਤਰ ਵੱਲੋਂ ਲਿਖ ਕੇ ਲੈਟਰ ਦੇ ਪਾੜ ਤੇ ਫੋਟੋ ਪਾਤੀ ਆ ਵੀ ਹੁਣ ਜਿਹੜਾ ਅਗਲਾ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਚੜਾਉਣਾ ਜਾਂ ਨੀਲਾ ਹੋਣਾ ਚਾਹੀਦਾ ਜਾਂ ਬਸੰਤੀ ਹੋਣਾ ਚਾਹੀਦਾ। ਦੋ ਤਿੰਨ ਗੱਲਾਂ ਹੋਰ ਲਿਖੀਆਂ ਵਾ, ਉਹਦਾ ਵਿੱਚ ਜ਼ਿਕਰ ਕਰੂੰਗਾ। ਪਹਿਲਾਂ ਮੈਨੂੰ ਤੁਹਾਨੂੰ ਸਮਝ ਨਹੀਂ ਲੱਗਦੀ ਵੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਆ, ਤੁਹਾਨੂੰ ਹਾਈ ਕੰਮ ਹੈ ਵਿਹਲੇ ਨੂੰ, ਹੋਰ ਕੰਮ ਹੈ ਨਹੀਂ ਕੋਈ? ਤੁਹਾਨੂੰ ਕਿ ਅਥਾਰਟੀ ਦਿੱਤੀ ਜਾਵੇ ਚੱਕ ਕੇ ਲਿਖ ਕੇ ਲਾ ਦਿਓ, ਹੈ ਕਿ ਨਹੀਂ? ਹੁਣ ਅੱਜ ਸ਼੍ਰੋਮਣੀ ਕਮੇਟੀ ਤੁਹਾਡੀਆਂ ਤਿੰਨ ਚਾਰ ਇੱਥੇ ਕਮੇਟੀਆਂ ਬਣੀਆਂ ਆ। ਹਰਿਆਣੇ ਵਾਲੀ ਕਮੇਟੀ ਦਾਦੂ ਵਾਲਾ ਲਿਖ ਕੇ ਪਾ ਦੂਗਾ, ਹੋਰ ਰੰਗ ਹੋਣਾ ਹੀ ਚਾਹੀਦਾ। ਦਿੱਲੀ ਵਾਲੇ ਹੋਰ ਲਿਖ ਕੇ ਪਾ ਦੇਣਗੇ। ਹੁਣ ਸ਼੍ਰੋਮਣੀ ਕਮੇਟੀ ਕਹਿਣਗੇ ਆਹ ਲਿਖ ਕੇ ਪਾ ਦੂਗੇ। ਤੁਸੀਂ ਕੰਮ ਕੀ ਫੜਿਆ? ਕਿੱਦਾਂ ਤੁਸੀਂ ਇਹ ਸੋਚ ਸਕਦੇ ਆ ਵੀ ਮੈਂ ਲੈਟਰ ਪੈਡ ਤੇ ਜਨਰਲ ਸਕੱਤਰ ਦੇ ਸਾਈਨ ਕਰਕੇ? ਜਨਰਲ ਸਕੱਤਰ ਕੋਲ ਕੀ ਅਥਾਰਟੀ ਆ ਜੋ ਸ਼੍ਰੋਮਣੀ ਕਮੇਟੀ ਦਾ ਵਿੱਚ ਪ੍ਰਧਾਨ ਦੇ ਸਾਈਨ ਹੈਗੇ ਆ, ਵਾਈਸ ਪ੍ਰਧਾਨ ਦੇ ਸਾਈਨ ਹੈਗੇ ਆ? ਧਰਮ ਪ੍ਰਚਾਰ ਕਮੇਟੀ ਤੁਹਾਨੂੰ ਪ੍ਰਚਾਰ ਕਰਨ ਵਾਸਤੇ ਕਿਹਾ, ਨਿਸ਼ਾਨ ਸਾਹਿਬ ਦੇ ਬਦਲਣ ਨੂੰ ਤੁਹਾਨੂੰ ਕਿਹਾ? ਚੱਕ ਕੇ ਲੈ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਹੋਰ ਕਿੰਨਿਆਂ ਦੀ ਅਸੀਂ ਕਥਾ ਨਹੀਂ, ਪਰ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ। ਕੇਸਰੀ ਨਿਸ਼ਾਨ ਸਾਹਿਬ ਸਿੰਘਾਂ ਦੇ ਝੂਲਦੇ ਆ। ਅਸੀਂ ਤਾਂ ਕਿਸੇ ਨੇ ਸੁਣਿਆ ਵੀ ਬਸੰਤੀ ਨਿਸ਼ਾਨ ਸਾਹਿਬ ਝੂਲਦੇ ਜਾਂ ਨੀਲੇ ਨਿਸ਼ਾਨ ਸਾਹਿਬ ਝੂਲਦੇ ਆ। ਨਿਹੰਗ ਸਿੰਘ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਨੀਲਾ ਨਿਸ਼ਾਨ ਸਾਹਿਬ ਝੁਲਾਉਂਦੇ ਆ। ਆਮ ਗੁਰਦੁਆਰਾ ਸਾਹਿਬ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ। ਤੁਸੀਂ ਹੁਣ ਨਵਾਂ ਹੀ ਸੱਪ ਕੱਢ ਕੇ ਰੱਖਤਾ ਜੀ। ਲਓ ਜੀ, ਆਹ ਰੰਗ ਝੁਲਾਉਣਾ ਜੇ, ਤੁਹਾਡੇ ਕੋਲ ਕੀ ਅਥਾਰਟੀ ਆ? ਕਿੱਦਾਂ ਤੁਸੀਂ ਲੈ ਕੇ ਨਿੱਕੇ ਜਿਹੇ ਟੁੱਟੇ ਜਿਹੇ ਲੈਟਰ ਪੈਡ ਤੇ ਪਾ ਕੇ ਸਿਆਪਾ ਖੜਾ ਕਰ ਦਿੱਤਾ। ਹੁਣ ਗੁਰਦੁਆਰੇ 'ਚ ਲੜੀ ਜਾਣਗੇ, ਅੱਧੇ ਕਹਿਣਗੇ ਜੀ ਕੇਸਰੀ ਚੜਾਓ, ਅੱਧੇ ਕਹਿਣਗੇ ਨੀਲਾ ਚੜਾਓ, ਕੋਈ ਹੋਰ ਲੈ ਕੇ ਬਸੰਤੀ ਬਸੰਤੀ ਚੜਾਓ। ਬੜਾ ਸੋਹਣਾ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਆ, ਸਾਰਿਆਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਹੁੰਦੀਆਂ, ਕੇਸਰੀ ਦੁਪੱਟੇ ਲੈ ਕੇ ਆਉਂਦੇ ਆ। ਤੁਸੀਂ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਵੀ ਇਦਾਂ ਦੇ ਪੁੱਠੇ ਕੰਮ ਕਰਨ ਦੀ? ਹੋਰ ਇੱਥੇ ਇੰਨਾ ਕੁਝ ਨੁਕਸਾਨ ਹੋ ਰਿਹਾ, ਇੰਨੀਆਂ ਬੇਅਦਬੀਆਂ ਹੋਈਆਂ, ਇੰਨਾ ਇੱਥੇ ਓਰਾ ਪਰਾ ਰਾਧਾ ਸੁਆਮੀ ਇੱਥੇ ਸੌਦੇ ਸਾਧ ਵਾਲੇ ਉਰੇ ਆਸ਼ੂਤੋਸ਼ ਬਣ ਕੇ ਕਿੰਨੇ ਨੁਕਸਾਨ ਕਰ ਰਹੇ ਆ। ਤੇ ਧਰਮਚਾਰ ਕਮੇਟੀ ਉੱਥੇ ਤਾਂ ਗਏ ਨਹੀਂ, ਉੱਥੇ ਮਰ ਗਏ ਸੀ ਤੁਸੀਂ ਉੱਥੇ। ਆਹ ਕੰਮ ਪੁੱਠੇ ਕੰਮ ਕਰਨ ਨੂੰ ਤੁਹਾਨੂੰ ਲੱਭਿਆ। ਬਿਲਕੁਲ ਮੈਂ ਸਿੰਘ ਸਾਹਿਬ ਰਘਵੀਰ ਸਿੰਘ ਉਹਨਾਂ ਨੂੰ ਤਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਤੇ ਨੋਟਿਸ ਲਿਆ ਜਾਵੇ। ਜਿੱਦਾਂ ਦੇ ਨਿਸ਼ਾਨ ਸਾਹਿਬ ਝੂਲਦੇ ਆ ਉਦਾਂ ਹੁਣ ਹਾਂ ਤੁਸੀਂ ਬਦਲਣਾ ਵੀ ਆ, ਪਹਿਲਾਂ ਉਹਦੇ ਵਾਸਤੇ ਤੁਸੀਂ ਇਕੱਤਰਤਾ ਸੱਦੋ, ਉੱਥੇ ਇਕੱਠ ਪੰਥ ਇਕੱਠਾ ਹੋ ਕੇ ਫੈਸਲਾ ਲਵੇ, ਕਮੇਟੀ ਬਣਾਵੇ, ਸਾਰੀ ਪੂਰੀ ਤਰੀਕੇ ਨਾਲ ਹੋਵੇ। ਤੁਸੀਂ ਵਿਹਲੜਾ ਨਹੀਂ ਇੱਥੇ ਘਰੇ ਬੈਠੇ ਲੈ ਕੇ ਟੁੱਟੇ ਜਿਹੇ ਲੈਟਰ ਪੈਡ ਤੇ ਤਿੰਨ ਫੋਟੋਆਂ ਲਾ ਕੇ ਜੀ ਇਹ ਜਨਰਲ ਸਕੱਤਰ, ਜਨਰਲ ਸਕੱਤਰ ਤੂੰ ਤੇ ਕੋਲ ਕੀ ਅਥਾਰਟੀ ਹੈ ਜਨਰਲ ਸਕੱਤਰ ਕੋਲ? ਬਿਲਕੁਲ ਇਹ ਬੰਦ ਹੋਣਾ ਚਾਹੀਦਾ ਸੀ, ਬਿਲਕੁਲ ਸਹਿਮਤੀ ਨਹੀਂ, ਬਿਲਕੁਲ ਇਹ ਖੰਡਨ ਹੋਣਾ ਚਾਹੀਦਾ। ਅਕਾਲ ਤਖਤ ਦੇ ਉੱਤੇ, ਅਕਾਲ ਤਖਤ ਦੇ ਜਥੇਦਾਰ ਦੀ ਰਹਿਨੁਮਾਈ ਥੱਲੇ ਸਾਰਾ ਪੰਥ ਇਕੱਠਾ ਹੋਵੇ, ਸੰਪਰਦਾਵਾਂ ਇਕੱਠੀਆਂ ਨੂੰ ਉਹ ਬਹਿ ਕੇ ਫੈਸਲਾ ਕਰਨ। ਕੱਲ੍ਹ ਨੂੰ ਹਰਿਆਣਾ ਕਮੇਟੀ ਇੱਕ ਹੋਰ ਲੈ ਕੇ ਪਾ ਦੂਗੀ, ਦਿੱਲੀ ਕਮੇਟੀ ਹੋਰ ਲੈ ਕੇ ਪਾ ਦੂਗੀ, ਹਜ਼ੂਰ ਸਾਹਿਬ ਵਾਲੇ ਹੋਰ ਲੈ ਕੇ, ਪੰਗੇ ਤਾਂ ਅੱਗੇ ਬਥੇਰੇ ਕੌਮ ਚ ਪਏ ਵਾ, ਨਵਾਂ ਹੀ ਸੱਪ ਕੱਢ ਕੇ ਰੱਖਤਾ ਜੀ। ਹੁਣ ਪਾਈ ਜਾਂਦੇ ਲੈ ਸਿੰਘ ਸਾਹਿਬ ਦਾ ਫੈਸਲਾ, ਕਿਸੇ ਅਕਾਲ ਤਖਤ ਦੇ ਜਥੇਦਾਰ ਦੇ ਸਾਈਨ ਨਹੀਂ ਹੈਗੇ। ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਲੈ ਕੇ ਤੁਸੀਂ ਇੱਕ ਨਵਾਂ ਹੀ ਜੱਬ ਛੇੜਤਾ, ਫਿਰ ਇੱਕ ਲਾਈਨ ਲਿਖਤੀ ਆ ਜੀ, ਸਿੱਖ ਹੀ ਕੀਰਤਨ ਕਰ ਸਕਦਾ। ਗੁਰੂ ਨਾਨਕ ਦੇਵ ਜੀ ਨਾਲ ਕੌਣ ਸੀ? ਮਰਦਾਨਾ ਕੌਣ ਸੀ? ਉਹ ਸਿੱਖ ਸੀ, ਮੁਸਲਮਾਨਾਂ ਵਿੱਚੋਂ ਸੀ। ਤਾਂ ਕਿੰਨੇ ਬਾਹਰਲੇ ਗੁਰਦੁਆਰੇ ਜਾ ਕੇ ਹਿੰਦੂ ਆਣ ਕੇ ਕੀਰਤਨ ਕਰਦੇ ਆ, ਤਾਂ ਕਿੰਨੇ ਮੁਸਲਮਾਨ ਕੀਰਤਨ ਕਰਦੇ ਇੱਥੇ, ਕਿੰਨੀਆਂ ਵਾਰਾਂ ਗਾਉਂਦੇ ਆ। ਹੈ ਕਿ ਨਹੀਂ? ਫਿਰ ਗੁਰਬਾਣੀ ਦਾ ਕੀਰਤਨ ਹੋ ਸਕਦਾ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਕਿਉਂ ਨਹੀਂ ਕੀਰਤਨ ਹੋ ਸਕਦਾ? ਅਨਪੜ੍ਹ ਜਨਤਾ ਇਕੱਠੀ ਹੋਈ, ਪਤਾ ਤੁਹਾਨੂੰ ਇਹਦੇ ਤੇ ਕੁੱਕੜ ਦਾ ਨਹੀਂ, ਬੜੇ ਤੁਸੀਂ ਕੌਮ ਦੇ ਠੇਕੇਦਾਰ ਬਣੇ ਹੋ ਆ। ਬਿਲਕੁਲ ਇਹ ਬੰਦ ਹੋਣਾ ਚਾਹੀਦਾ, ਅਸੀਂ ਬਿਲਕੁਲ ਵਿਰੋਧ ਕਰਦੇ ਹਾਂ। ਤਿੰਨ ਨਿਸ਼ਾਨ ਸਾਹਿਬਾਂ ਦੀਆਂ ਫੋਟੋਆਂ ਲਾ ਕੇ ਸੰਗਤਾਂ ਦੇ ਉੱਪਰ ਇੱਕ ਠੋਸਿਆ ਗਿਆ ਪ੍ਰੋਗਰਾਮ ਆ, ਜਿਸ ਵਿੱਚ ਕਿਹਾ ਗਿਆ ਕਿ ਇਹ ਸੂਰਮਾਈ ਸੁਰਮਾ ਰੰਗਾਂ ਦਾ ਨੀਲਾ ਜਿਹਾ ਰੰਗ ਚੜਾਉਣਾ ਤੇ ਜਾਂ ਬਸੰਤੀ ਰੰਗ ਚੜਾਉਣਾ। ਇਹ ਨਵਾਂ ਹੀ ਪਤਾ ਪਤਾ ਨਹੀਂ ਸ਼ੋਸ਼ਾ ਹੀ ਛੱਡ ਦਿੱਤਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ। ਹੁਣ ਤੁਹਾਡੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਵਿੱਚ ਆ, ਹਰਿਆਣੇ ਵਿੱਚ ਇੱਕ ਕਮੇਟੀ ਆ, ਇੱਕ ਦਿੱਲੀ ਵਿੱਚ ਕਮੇਟੀ ਆ। ਕੱਲ੍ਹ ਉਹ ਨਵਾਂ ਸ਼ੋਸ਼ਾ ਛੱਡ ਦੇਣਗੇ। ਸਾਨੂੰ ਕੋਈ ਚਾਲੀ ਕੁ ਸਾਲ ਤੋਂ ਅਸੀਂ ਅੰਮ੍ਰਿਤ ਸੰਚਾਰ ਵਿੱਚ ਪੰਜਾਂ ਪਿਆਰਿਆਂ ਦੀ ਸੇਵਾ ਕਰਦੇ ਹਾਂ। ਅਸੀਂ ਚਾਰ ਰੰਗ ਦੱਸੇ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਜਿੰਨੇ ਵੀ ਅੱਜ ਕੱਲ੍ਹ ਦੇ ਰਹਿਤਨਾਮੇ ਆ, ਜਿੰਨੀਆਂ ਵੀ ਮਰਯਾਦਾ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਤੁਸੀਂ ਦੱਸੋ ਹੁਣ ਕੇਸਰੀ ਰੰਗ ਨੂੰ ਤੁਸੀਂ ਕਿੱਦਾਂ ਖਤਮ ਕਰ ਸਕਦੇ ਹੋ? ਦੁਨੀਆ ਭਰ ਦੇ ਵਿੱਚ ਕੇਸਾਂ ਸਿੰਘਾਂ ਦੇ ਸਿਰਾਂ ਉੱਤੇ ਕੇਸਰੀ ਦਸਤਾਰਾਂ ਸਜਾਈਆਂ ਗਈਆਂ। ਮੌਜੂਦਾ ਸੰਘਰਸ਼ ਚੱਲਿਆ, ਜਿਨ੍ਹਾਂ ਦੇ ਸਿਰ ਤੇ ਕੇਸਰੀ ਦਸਤਾਰਾਂ ਬੰਨ੍ਹ ਕੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਉਹ ਤੁਸੀਂ ਲੋਕ ਤਾਂ ਮਰਨੇ ਵਾਲੇ ਵੀ ਹੈ ਨਹੀਂਗੇ, ਤੁਹਾਨੂੰ ਅਕਲ ਕੋਈ ਹੈ ਹੀ ਨਹੀਂ। ਕਿੱਦਾਂ ਤੁਸੀਂ, ਤੁਹਾਨੂੰ ਕਿ ਕਿਹਨੇ ਦਿੱਤੀ ਆ? ਇਹ ਜਿਹੜਾ ਤੁਹਾਡਾ ਸ਼ੋਸ਼ਾ ਹੈ ਨਾ, ਸਾਰਾ ਹੀ ਸਮਝਦੇ ਆ, ਕਿਉਂਕਿ ਸੁਖਬੀਰ ਬਾਦਲ ਦੀ ਪੇਸ਼ੀ ਹੋ ਰਹੀ ਆ, ਉਹਦਾ ਰੌਲਾ ਰੱਪਾ ਪੈ ਰਿਹਾ, ਉਹਨੂੰ ਬਚਾਉਣ ਵਾਸਤੇ ਜਿਹੜਾ ਉਹਦੇ ਚਮਚੇ ਆ ਨਾ ਇੱਥੇ ਬੈਠੇ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹ ਨਹੀਂ ਹਾਕਮ ਕੀਤਾ। ਇਹ ਬਿਲਕੁਲ ਗਲਤ ਚੱਲਦੇ ਆ। ਚਾਰ ਰੰਗ ਆ ਖਾਲਸੇ ਦੇ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਹੋਰ ਵੀ ਜਿੰਨੇ ਕਹਿੰਦੇ ਵੀ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਵੋ। ਹੁਣ ਤੁਸੀਂ ਇੱਥੇ ਵਿਹਲੜਾਂ ਨੇ ਇੱਕ ਸ਼ੋਸ਼ਾ ਜਿਹਾ ਦਿੱਤਾ ਛੱਡ, ਪ੍ਰੋਬਲਮ ਹੁਣ ਬਾਹਰਲੇ ਗੁਰਦੁਆਰਾ ਸਾਹਿਬ ਦੇ ਵਿੱਚ ਲੜਿਆ ਕਰਨਗੇ, ਕੋਈ ਕਹੂਗਾ ਨੀਲਾ ਚੜਾਓ, ਕੋਈ ਕਹੂ ਬਸੰਤੀ ਚੜਾਓ, ਤੇ ਪਹਿਲਾਂ ਜਿਹੜਾ ਕੇਸਰੀ ਚੱਲਦਾ ਉਹ ਤੇ ਫਿਰ ਬਾਅਦ ਬਾਅਦ ਸ਼ੁਰੂ ਹੋਣਗੇ। ਇਹ ਇੱਕ ਬੇਨਤੀ ਆ, ਤੁਸੀਂ ਇਦਾਂ ਬਿਲਕੁਲ ਨਹੀਂ ਕਰ ਸਕਦੇ। ਜੇ ਤੁਸੀਂ ਇਹ ਕੰਮ ਕਰਨਾ, ਤੁਸੀਂ ਪਹਿਲਾਂ ਪੰਥ ਦੀ ਇਕੱਤਰਤਾ ਦੱਸੋ। ਅਕਾਲ ਤਖਤ ਦਾ ਜਥੇਦਾਰ ਪੰਥ ਦੀ ਇਕੱਤਰਤਾ ਸੱਦੇ, ਉਹਦੇ ਵਿੱਚ ਸਾਰੀਆਂ ਸੰਪਰਦਾਵਾਂ, ਸਾਰੇ ਮੁਖੀਆਂ ਨੂੰ ਸੱਦ ਕੇ ਬਹਿ ਕੇ ਫੈਸਲਾ ਕਰ ਸਕਦੇ ਆ। ਤੁਸੀਂ ਇੰਨੇ ਚਿਰ ਤੋਂ ਇਹ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਆ ਰਿਹਾ, ਉਹਦੇ ਉੱਤੇ ਤੁਸੀਂ ਬਸੰਤੀ ਰੰਗ ਰੰਗ ਠੋਪਣਾ ਸ਼ੁਰੂ ਕਰ ਦਿੱਤਾ। ਬਿਲਕੁਲ ਗਲਤ ਆ, ਬਿਲਕੁਲ ਅਸੀਂ ਇਹਦਾ ਵਿਰੋਧ ਕਰਦੇ ਆ। ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਫੈਸਲਾ ਆ, ਇਹ ਤੇ ਗੌਰ ਕੀਤਾ ਜਾਵੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕਰਦੇ ਆ, ਬੈਠ ਕੇ ਇਹ ਤੇ ਗੌਰ ਕੀ ਗੌਰ ਕੀਤਾ ਜਾਵੇ। ਅੱਜ ਇੱਧਰ ਇੰਗਲੈਂਡ ਵਿੱਚ ਇੱਕ ਚੈਨਲ ਚੱਲਦਾ, ਉਹਨੇ ਵੀ ਇਹਦਾ ਵਿਰੋਧ ਕੀਤਾ, ਹੋਰ ਵੀ ਬਹੁਤ ਵਿਰੋਧ ਕਰ ਰਿਹਾ। ਬਿਲਕੁਲ ਨਵਾਂ ਵਾਦ-ਵਿਵਾਦ ਨਾ ਛੇੜਿਆ ਜਾਵੇ। ਵਾਦ-ਵਿਵਾਦ ਤਾਂ ਪਹਿਲਾਂ ਹੀ ਬਹੁਤ ਆ, ਹੁਣ ਤੁਸੀਂ ਇਹ ਵਾਦ-ਵਿਵਾਦ ਛੇੜ ਦਿੱਤਾ। ਪਹਿਲਾਂ ਇੱਕ ਰਾਗਮਾਲਾ ਦਾ ਵਾਦ-ਵਿਵਾਦ ਸੀ, ਉਹ ਚਲੋ ਗੁਰੂ ਦੀ ਕਿਰਪਾ ਨਾਲ ਠੰਡਾ ਹੋਇਆ। ਹੋਰ ਕਈ ਵਾਰ ਵਾਦ-ਵਿਵਾਦ ਜੇ ਮਿਟ ਗਏ ਆ। ਤੁਸੀਂ ਇਹ ਨਵਾਂ ਹੀ ਵਾਦ-ਵਿਵਾਦ ਇੱਕ ਲੈਟਰ ਪੈਡ ਤੇ ਲਿਖ ਕੇ ਸ਼ੋਸ਼ਾ ਛੱਡਤਾ, ਲੋਕਾਂ ਨੂੰ ਭੰਬਲ ਭੂਸੇ 'ਚ ਪਾ ਰਹੇ ਆ। ਬਿਲਕੁਲ ਨਹੀਂ, ਜਿਹੜੇ ਨਿਸ਼ਾਨ ਸਾਹਿਬ ਝੂਲਦੇ ਕਿੰਨੇ ਲੱਖਾਂ ਦੀ ਤਾਦਾਦ ਵਿੱਚ ਹੋਣੇ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਆ, ਕਿੱਦਾਂ ਤੁਸੀਂ ਬਦਲੀ ਕਰ ਸਕਦੇ ਹੋ? ਹੁਣ ਤੁਸੀਂ ਬਹੁਤੇ ਸਿਆਣੇ ਆ ਗਏ। ਔਰ ਕਦੋਂ ਤੋਂ ਇਹ ਝੂਲਦੇ ਆਏ ਆ? ਕਿੰਨੇ ਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿੰਨੇ ਆ ਮਾਨੋ ਚਾਹਲ ਵਰਗੇ ਸਿੰਘ, ਹੋਰ ਕਿੰਨੇ ਯੋਧੇ, ਗੁਰਦੇਵ ਸਿੰਘ ਸਮਾਨ ਵਾਲਾ, ਗੁਰਦੇਵ ਸਿੰਘ ਕੌਂਕੀ, ਉਹਨਾਂ ਨੂੰ ਤੇ ਉਹਨਾਂ ਦੀ ਤਾਂ ਮੱਤ ਨੇ ਕੰਮ ਨਹੀਂ ਕੀਤਾ। ਤੁਹਾ- ਤੁਹਾਨੂੰ ਤੁਸੀਂ ਬਹੁਤੇ ਸਿਆਣੇ ਜੰਮ ਕੇ ਹੁਣ ਕਿੰਨਾ ਮੌਜੂਦਾ ਸੰਘਰਸ਼ ਚੱਲਿਆ, ਕਿੰਨੇ ਨੌਜਵਾਨ, ਕਿੰਨੇ ਖਾੜਕੂ, ਕਿੰਨੇ ਬੜੇ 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 ਲੈਵਲ ਦੇ ਸਿੰਘ ਵਿਚਰਨੇ ਵਾਲੇ ਸਿੰਘ ਵਿਚਰ ਗਏ, ਉਹਨਾਂ ਨੂੰ ਉਹਨਾਂ ਤੇ ਕੋਈ ਫਿਕਰ ਨਹੀਂ ਸੀ। ਤੁਹਾਨੂੰ ਆ ਬਹੁਤਾ ਹੀ ਫਿਕਰ ਪੈ ਗਿਆ ਵੀ ਕੇਸਰੀ ਨਿਸ਼ਾਨ ਸਾਹਿਬ ਤੇ ਇਹ ਸਿੱਧਾ ਅਟੈਕ ਆ, ਇਹਦਾ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਹੈ, ਇਹ ਬੰਦ ਕਰਨਾ ਚਾਹੀਦਾ। ਖਾਲਸੇ ਦੇ ਚਾਰ ਰੰਗ ਆ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਦੁਨੀਆ ਵਿੱਚ ਜਿੰਨਾ ਵੀ ਅੰਮ੍ਰਿਤ ਸਿੰਘ ਚਾਰ ਪੰਜ ਪਿਆਰੇ ਕਰਦੇ ਆ, ਉਹ ਚਾਰ ਰੰਗਾਂ ਵਿੱਚ ਦੱਸਦੇ ਆ। ਦਰਬਾਰ ਸਾਹਿਬ ਦੇ ਵਿੱਚ ਇਹਨਾਂ ਚਾਰ ਰੰਗਾਂ ਤੇ ਪ੍ਰਚਾਰ ਕੀਤਾ ਜਾਂਦਾ। ਜਿਹੜਾ ਨਵਾਂ ਸ਼ੋਸ਼ਾ ਛੱਡਿਆ ਤੇ ਬੰਦ ਕਰੋ, ਅਸੀਂ ਇਹਦਾ ਵਿਰੋਧ ਕਰਦੇ ਆ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਗੁਰਦੁਆਰਾ ਸਾਹਿਬ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਨੂੰ ਤਾਂ ਵਾਈਸ ਪ੍ਰਧਾਨ ਭਾਈ ਗੁਰਬਖਸ਼ ਸਿੰਘ ਨੂੰ ਬੇਨਤੀ ਕਰਦੇ ਆ, ਇਹ ਤੇ ਗੌਰ ਕਰਕੇ ਇਹ ਕੰਮ ਨੂੰ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।